ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਆ ਤੁਹਾਡਾ ਸਾਡੇ ਚੈਨਲ Punjabi juban ਤੇ ਤੇ ਉਮੀਦ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦਾ ਬਲੌਗ ਅਸੀਂ ਸ਼ੁਰੂ ਕਰਨ ਲੱਗੇ ਹਾਂ ਸ਼ਾਮ ਨੂੰ, ਕਿਉਂਕਿ ਮੈਂ ਸਾਰਾ ਦਿਨ ਜਮਾਂ ਵਿਹਲੀ ਨਹੀਂ ਸੀ, ਬਿਜੀ ਬਹੁਤ ਸੀਗੀ। ਤੇ ਹੁਣ ਮੈਂ ਸ਼ਾਮ ਦੇ ਕੰਮ ਕਰਦੀ ਹਾਂ ਤੇ ਇਸ ਲਈ ਤੁਹਾਨੂੰ ਦਿਖਾਉਂਦੇ ਹਾਂ ਹੁਣ ਜਿੰਨਾ ਕੁ ਹੋ ਸਕਦਾ, ਤੇ ਬਣੇ ਰਹੋ ਬਲੌਗ ਦੇ ਨਾਲ। ਓਏ ਇੱਧਰ ਚੱਲ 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 ਚੱਲ। ਧਾਰ ਫੱਟੀ ਚੱਕ ਲਿਆ ਮੈਂ, ਫੱਟੀ ਚੱਕ ਲਿਆ। ਫੱਟੀ ਤੇ ਬਹਿ ਕੇ ਸੌਖੀ ਨਹੀਂ ਨਾ ਜ਼ਿਆਦਾ। ਹਜੇ ਤਾਂ ਇਹਦੇ ਨਾਲ ਬਹੁਤ ਮੱਥਾ ਮਾਰਨਾ ਪਊਗਾ, ਵੱਢਣਾ ਕਿਹੜਾ ਸੌਖਾ ਇਹ। ਇਹ ਹੁਣ ਮਹੀਨਾ ਦੋ ਮਹੀਨੇ ਦੁੱਧ ਪੀਊਗਾ ਤੇ ਫਿਰ ਇਹਦੀ ਮਾਂ ਇਹਨੂੰ ਹਟ ਜੂਗੀ ਦੁੱਧ ਪਿਆਉਣੋਂ ਵਿਚਾਰੀ। ਜਦੋਂ ਬੰਨਿਆ ਉਦੋਂ ਦੇਖਿਓ ਫਿਰ। ਹੁਣ ਅਸੀਂ ਹੋ ਸਕਿਆ ਤਾਂ ਜਾਵਾਂਗੇ ਸ਼ਾਮ ਨੂੰ ਗੁਰਦੁਆਰਾ ਸਾਹਿਬ ਚ ਆਵਾਂਗੇ, ਕਿਉਂਕਿ ਉਧਰ ਡੈਰੀ ਪੈਂਦੀ ਨਾਲ ਤਾਂ ਦੁੱਧ ਪਾਉਣ ਜਾਣਾ ਹੀ ਜਾਣਾ ਇਹਨਾਂ ਨੇ। ਤੇ ਮੈਂ ਕਿਹਾ ਸੀ ਮੈਨੂੰ ਵੀ ਨਾਲ ਲੈ ਜਿਓ, ਟੀਕਾ ਟੂਕਾ ਵੀ ਮਿਲ। ਇੰਨਾ ਮੱਝ ਚੋਣ ਦਾ ਫਿਕਰ ਨਹੀਂ ਹੁੰਦਾ ਮੈਨੂੰ ਜਿੰਨਾ ਕੱਟਾ ਬੰਨਣ ਦਾ ਹੋ ਜਾਂਦਾ। ਨਹੀਂ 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 ਨਹੀਂ, ਇੱਧਰ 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 ਦੇਖਿਆ, ਸਿੰਗ ਤਾਂ ਨਹੀਂ ਫਸਾਈ ਖੜਾ।
ਲੈ ਭਾਈ, ਲਓ ਭਾਈ, ਆ ਦੇਖੀ ਨਿੱਕਾ ਜਿਹਾ ਹੀ ਨਹੀਂ ਲੜਨੋਂ ਹਟਦਾ। ਲਓ ਜੀ, ਕਰ ਲਈ ਕੱਢ। ਨਾਲ ਤਾਂ ਅਸੀਂ ਗੁਰਦੁਆਰੇ ਜਾਏਗੇ, ਨਾਲੇ ਮੱਥਾ ਟੇਕ ਕੇ ਆਵਾਂਗੇ, ਨਾਲੇ ਦੁੱਧ ਪਾ ਆਵਾਂਗੇ। ਚੰਗਾ ਨਹੀਂ ਹੋਣਾ ਬਸ ਆ ਫੜੀ ਬਣੇ। ਲਓ ਜੀ, ਮੈਂ ਆ ਗਈ ਸੀ ਗੁਰਦੁਆਰਾ ਸਾਹਿਬ ਤੋਂ ਤੇ ਹੁਣ ਮੈਂ ਸੋਚਿਆ ਵੀ ਤਾਂ ਕੱਪੜੇ ਸੁੱਕਣੇ ਪਾਏ ਪਏ ਬੱਚਿਆਂ ਦੀਆਂ ਯੂਨੀਫਾਰਮਾਂ, ਉਹ ਲੈ ਆਵਾਂ ਤੇ ਨਾਲੇ ਤੁਹਾਨੂੰ ਦਿਖਾਉਂਦੇ ਆ ਖੇਤਾਂ ਦਾ ਸ਼ਾਮਾਂ ਦਾ ਵਿਊ। ਦੇਖੋ, ਗੁਰਦੁਆਰਾ ਸਾਹਿਬ 'ਚ ਰਹਿਰਾਸ ਦੀ ਬਾਣੀ ਦਾ ਪਾਠ ਹੋ ਰਿਹਾ ਤੇ ਮੈਂ ਲਾਈ ਜਾਂਦੀ ਸੀ ਕੱਪੜੇ ਤਾਰ ਤੋਂ ਬੱਚਿਆਂ ਦੇ ਬੂਟ ਵਗੈਰਾ ਧੋਤੇ ਸੀ। ਇਹ ਜੀ ਪੈਂਟਾਂ, ਸੌਕਸਾਂ ਤੇ ਇੱਕ ਉਹ ਮੈਟ ਧੋਤਾ ਸੀ, ਫੁੱਟ ਮੈਟ। ਲਓ ਜੀ, ਕੱਪੜੇ ਮੈਂ ਤਾਰ ਤੋਂ ਲਾ ਲਏ ਸੀ, ਹੁਣ ਮੈਂ ਇੱਥੇ ਬੂਟ ਵੀ ਧੋਤੇ ਸੀ। ਆਹ ਹਾਂ ਬੇਟਾ, ਬੂਟ ਵੀ ਮੈਂ ਲੈ ਕੇ ਜਾਂਦੀ ਹਾਂ ਚੱਕ ਕੇ। ਹਾਂ, ਇਧਰੋਂ ਮੈਂ ਤਾਰ ਤੋਂ ਕੱਪੜੇ ਲਾਹੁਣ ਗਈ ਸੀ। ਆ ਮੈਟ ਧੋਤਾ ਸੀ ਅੱਜ ਮੈਂ, ਉਹ ਵੀ ਕਾਫੀ ਗੰਦਾ ਹੋਇਆ ਪਿਆ ਸੀ। ਮੈਟ ਨੂੰ ਆਪਾਂ ਰੱਖ ਦਿਆਂਗੇ ਬਾਅਦ 'ਚ। ਲਓ ਜੀ, ਇਹ ਮੈਂ ਰੱਖਤਾ ਸੀ। ਹੁਣ ਮੈਂ ਲਿਆਉਣੀ ਚੱਕ ਕੇ ਬੱਚਿਆਂ ਦੇ ਬੂਟ। ਬਸ ਉਹ ਬੈਠੇ ਬਾਹਰ ਥੱਲੇ। ਉਸ ਤੋਂ ਬਾਅਦ ਮੈਂ ਰੋਟੀ ਬਣਾਉਂਗੀ। ਹੁਣ ਸਬਜ਼ੀ ਤਾਂ ਬਣਾ ਲਈ ਸੀ ਪਹਿਲਾਂ ਹੀ। ਲਓ ਜੀ, ਹੁਣ ਮੈਂ ਇਹਨੂੰ ਲੈ ਕੇ ਜਾਂਦੀ ਹਾਂ ਥੱਲੇ ਤੇ ਇਹਦੀ ਲਾ ਦਿੰਦੇ ਆਪਾਂ ਕੁੰਡੀ ਗੇਟ ਦੀ। ਚਲੋ। ਹੈਲੋ ਜੀ, ਅੱਜ ਹੈ ਜੀ ਅਗਲਾ ਦਿਨ ਤੇ ਕੱਲ੍ਹ ਜਿਹੜਾ ਸ਼ਾਮ ਨੂੰ ਮੈਂ ਬਲੌਗ ਸ਼ੁਰੂ ਕੀਤਾ ਸੀਗਾ ਤੇ ਉਹ ਮੈਂ ਕੰਟੀਨਿਊ ਨਹੀਂ ਕਰ ਪਾਈ ਕਿਉਂਕਿ ਮੈਨੂੰ ਕੰਮ ਬਹੁਤ ਜ਼ਿਆਦਾ ਹੋ ਗਏ ਸੀ। ਕੱਲ੍ਹ ਹੱਥ ਨੂੰ ਹਨੇਰਾ ਹੀ ਹੋ ਗਿਆ ਸੀ, ਤਾਂ ਕਰਕੇ ਫਿਰ ਮੈਂ ਇਹ ਬਲੌਗ ਅਗਲੇ ਦਿਨ ਹੁਣ ਅੱਜ ਸ਼ੁਰੂ ਕਰਨ ਲੱਗੀ ਹਾਂ। ਤੇ ਅੱਜ ਵੀ ਮੈਂ ਦੁਪਹਿਰੇ ਬਾਰਾਂ ਵੱਜ ਗਏ ਆ ਹੁਣ ਮੈਨੂੰ, ਤੇ ਹੁਣ ਮੈਂ ਕੰਮ ਕਰਕੇ ਹੀ ਖਤਮ ਕਰਕੇ ਹਟੀ ਸੀ। ਬਸ ਖਤਮ ਵੀ ਨਹੀਂ ਹੋਏ ਸੀ, ਕਾਫੀ ਕੰਮ ਪਏ ਆ ਹਾਲੇ। ਤੇ ਤਾਂ ਕਰਕੇ ਮੈਂ ਸੋਚਿਆ ਚਲੋ ਤੁਹਾਨੂੰ ਦਿਖਾਉਂਦੇ ਹਾਂ ਹੁਣ ਮੈਂ ਕੀ ਕਰੀ ਜਾਂਦੀ ਸੀ। ਹੁਣ ਮੈਂ ਇੱਥੇ ਦੁੱਧ ਗਰਮ ਕਰਕੇ ਹਟੀ ਸੀਗੀ, ਜਿਹੜਾ ਕਿ ਹੁਣ ਮੈਂ ਠੰਡਾ ਕਰਕੇ ਫਰਿੱਜ 'ਚ ਲਾਉਂਗੀ। ਫਿਰ ਇਹ ਤੋਂ ਮਲਾਈ ਲਾਉਂਗੀ, ਘਿਓ ਵੀ ਬਣ ਜੂਗਾ, ਦਹੀਂ ਵੀ ਜਮਾ ਸਕਦੇ ਹਾਂ ਤੇ ਬੱਚੇ ਵੀ ਪੀ ਸਕਦੇ ਆ, ਤਾਂ ਕਰਕੇ। ਤੇ ਇੱਕ ਚੀਜ਼ ਇੱਕ ਇੱਕ ਚੀਜ਼ ਮੈਂ ਹੋਰ ਲਈ ਸੀ ਨਵੀਂ, ਆਹ ਤੁਸੀਂ ਦੇਖ ਸਕਦੇ ਹੋ, ਇਹ ਹੈ ਜੀ ਮਿੱਟੀ ਦਾ ਬਰਤਨ ਤੇ ਇਹ ਪਿੰਡਾਂ 'ਚ ਯੂਜ਼ ਹੁੰਦਾ ਜੀ ਦਹੀਂ ਜਮਾਉਣ ਵਾਸਤੇ, ਕਿਉਂਕਿ ਗਰਮੀਆਂ 'ਚ ਪਿੰਡਾਂ ਵਾਲੇ ਲੋਕ ਐਵੇਂ ਦੇ ਭਾਂਡਿਆਂ ਦੀ ਦਹੀਂ ਵਧੀਆ ਲੱਗਦੀ ਲੋਕਾਂ ਨੂੰ ਖਾਣੀ, ਵਧੀਆ ਪਸੰਦ ਆਉਂਦੀ ਆ। ਤੇ ਮੈਂ ਸੋਚਿਆ ਚਲੋ ਆਪਾਂ ਵੀ ਸ਼ੁਰੂ ਕਰ ਲੈਂਦੇ ਹਾਂ। ਹੁਣ ਥੋੜ੍ਹੀ ਥੋੜ੍ਹੀ ਧੁੱਪ ਤੇਜ਼ ਹੋਣ ਲੱਗ ਗਈ। ਤੇ ਚਲੋ ਜੀ, ਹੁਣ ਅੱਜ ਆਪਾਂ ਇਹ ਵਲੌਗ ਕੰਟੀਨਿਊ ਕਰਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਅੱਜ। ਤੇ ਇੱਥੇ ਮੈਂ ਲਾਈਟਾਂ ਆਫ ਕਰਤੀਆਂ ਰੂਮ ਦੀਆਂ, ਕਿਉਂਕਿ ਹੁਣ ਕੰਮ ਖਤਮ ਹੋ ਗਿਆ ਤੇ ਅੰਦਰ ਡਸਟ ਵਗੈਰਾ ਨਾ ਜਾਵੇ। ਤੇ ਲਓ ਜੀ, ਹੁਣ ਮੈਂ ਬਾਹਰ ਜਾਊਂਗੀ ਧੁੱਪੇ, ਧੁੱਪੇ ਬੈਠ ਕੇ ਦੇਖਦੇ ਹਾਂ, ਕੋਈ ਕੰਮ ਕਰਦੇ ਹਾਂ। ਇੱਥੇ ਮੈਂ ਧੁੱਪ ਧੁੱਪ ਧੁੱਪ। ਗੇਟ ਖੋਲ੍ਹ ਦਈਏ, ਹੁਣ ਬੱਚੇ ਆ ਗਏ, ਹੁਣ ਦੇਖਾਂ, ਦੇਖਦੇ ਹਾਂ ਕੀ ਕਰਦੇ ਆਉਂਦੇ ਆ ਹੌਲੀ ਕਿੰਨੇ ਨੇ। ਕੀ ਹੋਈ ਪਈ ਆ? ਹਾਂ, ਬੱਦਲ ਹੋਏ ਪਏ ਆ। ਦੇਖ ਕਿਵੇਂ ਅੱਜ ਮੌਸਮ।
ਕਿਵੇਂ ਰਿਹਾ ਅੱਜ ਦਿਨ?
ਵਧੀਆ।
ਬਹੁਤ ਵਧੀਆ। ਵਧੀਆ ਰਹੀ ਬਾਹਰ ਖੁਸ਼। ਹੈਲੋ
ਹਾਏ।
ਹੈਲੋ। ਜੱਫੀਆਂ ਜੁੱਫੀਆਂ ਤਾਂ ਪਾਉਂਦੇ ਹੀ ਨਹੀਂ ਜਵਾਕ ਸਾਡੇ, ਜੱਫੀਆਂ ਤਾਂ ਪਾਉਂਦੇ ਨਹੀਂ ਸ਼ੀਰੇ। ਭੋਲੂ ਕੱਕਾ ਜਾਏ ਤਾਂ ਸਾਡਾ ਬਾਲਾ ਕਿਊਟ ਹੈ।
ਛੱਡ ਦੋ, ਕੱਪੜੇ ਬਦਲਣੇ ਆ, ਫਿਰ ਟਿਊਸ਼ਨ ਜਾਣਾ।
ਆਏ ਕਿਵੇਂ ਟਿਊਸ਼ਨ ਜਾਣਾ ਹੈ? ਇੰਨਾ ਫਿਕਰ ਹੈ ਮੇਰੇ ਪੁੱਤ ਨੂੰ, ਇੰਨਾ ਫਿਕਰ। ਹੂੰ ਧੁੱਪ ਕਹਿੰਦੀ ਮੱਥੇ ਨਹੀਂ ਲੱਗਦੀ ਅੱਜ ਤਾਂ ਮੈਂ, ਬਾਹਲੀ ਨਜਾਇਜ਼ ਗਰਮੀ, ਉਹ ਹੋਰ ਹੀ ਹਿਸਾਬ ਦੀ ਧੁੱਪ। ਉਹ ਤਾਂ ਸ਼ੂਜ਼ ਸ਼ੂ ਰੈਕ 'ਚ ਰੱਖ ਦਿਓ। ਓਕੇ, ਆਪਦੇ ਬੂਟ ਲਾ ਕੇ ਸ਼ੂ ਰੈਕ 'ਚ ਰੱਖ ਦਿਓ। ਮੈਂ ਚਾਹ ਧਰੀ ਰੱਖੀ ਹੋਈ ਸੀ ਤੁਹਾਡੇ ਕੀ ਪੀਣ ਨੂੰ। ਲਓ ਜੀ, ਮੈਂ ਆਈ ਹੋਈ ਸੀ ਬਾਹਰ ਖੇਤਾਂ ਦੇ ਵਿੱਚ ਤੇ ਇੱਧਰ ਪਹੀ ਆ ਸਾਡੀ, ਤੇ ਤੁਸੀਂ ਦੇਖ ਸਕਦੇ ਹੋ ਖੇਤਾਂ ਦਾ ਵਿਊ ਬਹੁਤ ਜ਼ਿਆਦਾ ਸੋਹਣਾ ਸੀਗਾ। ਤੇ ਲਓ ਜੀ, ਇਸ ਸੋਹਣੇ ਜਿਹੇ ਵਿਊ ਨਾਲ ਅੱਜ ਦਾ ਬਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਉਮੀਦ ਕਰਦੇ ਹਾਂ ਜਿਵੇਂ ਵੀ ਬਣਿਆ ਦੋ ਦਿਨਾਂ ਦਾ ਬਲੌਗ ਸੀਗਾ ਤੁਹਾਨੂੰ ਪਸੰਦ ਆਇਆ ਹੋਊਗਾ। ਜੇ ਤੁਸੀਂ ਇਹ ਬਲੌਗ ਦੇਖ ਰਹੇ ਹੋ ਤਾਂ ਪਲੀਜ਼ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਿਆ ਹੋਊਗਾ। ਜੇ ਤੁਸੀਂ ਇਹ ਬਲੌਗ ਦੇਖ ਰਹੇ ਹੋ ਤਾਂ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਦਾ ਲੱਗਿਆ, ਤੇ ਕੱਲ੍ਹ ਨੂੰ ਆਪਾਂ ਹੋਰ ਬਹੁਤ ਸੋਹਣੇ ਤੇ ਨਵੇਂ ਬਲੌਗ ਨਾਲ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।